ਮਸ ਮੈਨੂੰ ਇਹਨਾਂ ਪਤਾ ਲੱਗਾ ਕਿ ਇਹਨਾਂ ਦੀ ਕੋਈ ਮਤਲਬ ਗੱਡੀ ਹੈਗੀ ਆ ਹੂੰ ਇਹ ਮਤਲਬ ਬਾਅਦ ਚ ਗੱਡੀ ਇਹਨਾਂ ਦੀ ਪਲਟਣ ਲੱਗੀ ਹੈ ਨੈਕਸਟ ਉਹ ਨਾਲ ਹੀ ਇਹ ਮੁੜ ਕੇ ਸੁਨਿਆਰੇ ਜਿਹੜੇ ਉਹ ਗੱਡੀ ਆਪਣੀ ਅੱਗੇ ਕ੍ਰੋਸ ਕਰਕੇ ਲੈ ਗਏ ਹਾਂ ਜੀ ਮੁੜ ਕੇ ਜਦੋਂ ਆਣ ਕੇ ਇਹਨਾਂ ਨੇ ਇਹਨੀ ਗੱਲ ਕੀਤੀ ਉਹ ਫਤਿਹ ਕਰਨ ਲੱਗੇ ਉੱਥੇ ਇਹਨਾਂ ਨੇ ਆਪਣਾ ਪੂਰਾ ਇੰਤਜ਼ਾਮ ਕਰ ਲਿਆ ਕਿ ਸਾਡੇ ਪਿੱਛੇ ਇਹਨਾਂ ਨੇ ਲੱਗ ਬੰਦੇ ਛੱਡ ਗਏ ਇਹਨਾਂ ਨੇ ਫਤਿਹ ਕਰਨ ਚ ਡਬਲਿਊ ਸੁਨਿਆਰੇ ਵਾਲੇ ਨੇ ਆਪਣਾ ਪੂਰਾ ਇੰਤਜ਼ਾਮ ਕੀਤਾ ਸੀ ਇਹਨਾਂ ਨੂੰ ਛੱਡਣਾ ਨਹੀਂ ਉਹ ਤੇਰੇ ਨਾਲ ਗੋਲੀਆਂ ਚਲਾਤੀਆਂ ਉਹਨਾਂ ਦੇ ਕਿੱਤਾਂ ਚੱਲੀਆਂ ਇਹ ਮੈਨੂੰ ਨਹੀਂ ਪਤਾ ਇਹ ਪੁਲਿਸ 인ਵੈਸਟੀਗੇਸ਼ਨ ਕਰੇ ਪਰ ਮੇਰੇ ਪਤੀ ਦੇ ਕਤਲ ਕਰਕੇ ਮੇਰਾ ਕੋਈ ਅਜੇ ਤੱਕ ਸੁਣਵਾਈ ਨਹੀਂ ਹੋ ਰਹੀ ਮੈਨੂੰ ਕੋਈ ਇਨਸਾਨ ਨੇ 4 ਦਿਨ ਹੋ ਗਏ ਮੈਂ ਸੜਕਾਂ ਦੇ ਤੱਕੇ ਘਾੜੇ ਮੇਰੇ ਛੋਟੇ ਛੋਟੇ ਬੱਚੇ ਮੇਰੇ ਵਾਲੇ ਬੇਕੋ ਪੰਜਾਬ ਪੁਲਿਸ ਦੇ ਗੋਮੋ ਹੋ ਗਈ ਆ ਫਿਰ ਮੇਰੇ ਲੋਨ ਦੇ ਯਤਨ ਦੇ ਵਿੱਚ ਗੁੱਟ ਹੀ ਮੇਰੇ ਵੇਖੋ ਮੈਂ ਕੀ ਹਾਲ ਮੇਰਾ ਛੋਟਾ ਜਿਹਾ ਬੱਚਾ ਨੇ ਮੈਂ ਘਰ ਛੱਡ ਗਿਆ ਇਹ ਮੇਰਾ ਇਨਸਾਫ ਕੌਣ ਕਰੇਗਾ ਤੇ ਪੁਲਸ ਨਾ ਸੁਣੇਗੀ ਸਰਕਾਰਾਂ ਨੇ ਸੁਣਣਗੀ ਤੇ ਮੈਂ ਕਿਨੇ ਘੇ ਰੋਵਾਂਗੀ ਇੱਕ ਵਾਰੀ ਮੇਰੇ ਮੇਰਾ ਇਨਸਾਫ ਕਰ ਦਿਓ ਮੈਨੂੰ ਔਰ ਮੈਂ ਕੋਈ ਮੰਗ ਨਹੀਂ ਕਰਦੀ ਮੇਰਾ ਪਰਚਾ ਦਰਜ ਕਰ ਦਿਓ ਜਿਹੜੇ ਜਿਹੜੇ ਮੇਰਾ ਹੱਕ ਬੰਦਾ ਮੈਨੂੰ ਦਵਾ ਹੱਕ ਬਸ ਮੈਂ ਨਹੀਂ ਕਰਾਂ ਚਾਹੁੰਦੀ ਕਿ ਮੇਰਾ ਇਨਸਾਫ ਕਰ ਡੀਐਸਪੀ ਫਗਨਗੜ ਮੂੜ ਗਿਆ ਮਰਦਾ ਵੀ ਫਤੇਦਾਰ ਮਾਮਲਾ ਇਹ ਹੈ ਜੀ ਸਾਡਾ ਇੱਕ ਟੀਚਰ ਇੰਚਾਰਜ ਗੱਦਨ ਇੰਟਰਨੈਸ਼ਨਲ ਸਕੂਲ ਹਰਨੇਕ ਸਿੰਘ ਜਿਹੜਾ ਕਿ ਬਹੁਤ ਇੱਕ ਵਧੀਆ ਮਿਲਨਸਾਹ ਨੌਜਵਾਨ ਵੀਰ ਸੀਗਾ ਉਹਨੂੰ ਫਤੇਦਾਰ ਚੂੜੀਆਂ ਕੋਈ ਛੋਟੀ ਜੀ ਤਕਰਾਰ ਦੇ ਉੱਤੋਂ ਉਹਦੇ ਸਿਰ 'ਚ ਗੋਲੀ ਮਾਰ ਕੇ ਉਹਦੀ ਛਾਤੀ 'ਚ ਗੋਲੀ ਮਾਰ ਕੇ ਤੇ ਉਹਦਾ ਕਤਲ ਕਰ ਦਿੱਤਾ ਗਿਆ ਸਾਢੇ 6 ਫੁੱਟ ਜਵਾਨ ਆ ਅੱਜ ਚੌਥਾ ਪੰਜਵਾਂ ਦੇਣਿਆ ਉਹਦੀ ਡੈੱਡ ਬੋਡੀ ਜਿਹੜੀ ਆ ਉਹ ਸਿਵਲ ਹਸਪਤਾਲ ਬਟਾਲਾ ਦੀ ਬੌਰਚਰੀ ਚ ਪਈ ਆ। ਔਰ ਸਭ ਤੋਂ ਵੱਧ ਕਿਸਮ ਦੀ ਜਿਹੜਾ ਸਾਨੂੰ ਸਭ ਤੋਂ ਵੱਡਾ ਦੁੱਖ ਆ ਕਿ ਉਸ ਬੰਦੇ ਦੇ ਉੱਤੇ ਪੁਲਿਸ ਨੇ ਮਿਲੀ ਭੁਗਤ ਕਰਕੇ ਸਾਰੇ ਸਬੂਤ ਜਿਹੜੇ ਆ ਉਹ ਡਿਲੀਟ ਕਰਕੇ ਤੇ ਉਹਦੇ ਉੱਤੇ ਇੱਕ ਇਲਜ਼ਾਮ ਲਾਤਾ ਵੀ ਉਹ ਲੁੱਟ ਕਰਨ ਪਿਆ ਸੀ। ਆ ਚੰਗੇ ਭਲੇ ਖਾਨਦਾਨ ਦਾ ਉਹ ਬੰਦਾ ਸੀ। ਰਾਤੀ 10 ਸਰਪੰਚੋ ਦੇ ਮਗਰ ਆਏ ਸੀ। ਅਸੀਂ ਸੈਂਕੜੇ ਦੀ ਗਿਣਤੀ 'ਚ ਰਾਤ ਵੀ ਕਿਸਾਨ ਆਇਆ ਅਸੀਂ ਕਹਿੰਨੇ ਆ ਵੀ ਇਹ ਇਨਕੁਆਇਰੀ ਕਰੋ। ਆਈ ਉਹਨੂੰ ਇਹਸ ਇਲਜ਼ਾਮ ਨਾ ਦੁਨੀਆ ਤੋਂ ਨਹੀਂ ਜਾਣ ਦੇਣਾ ਵੀ ਉਹ ਬੰਦਾ ਲੁੱਟਣ ਗਿਆ ਸੀ ਆ ਮੇਰੀਆਂ ਭੈਣਾਂ ਆਈਆਂ ਸਕੂਲਾਂ ਦੇ ਬੱਚੇ ਆਉਣਗੇ ਕਿਸਾਨ ਤੇ ਜਵਾਨ ਭਲਾਈ ਯੂਨੀਅਨ ਤੇ ਦੂਜੀਆਂ ਕਿਸਾਨ ਜਥੇਬੰਦੀਆਂ ਵੀ ਆਉਣਗੀਆਂ ਟਕਰਾਅ ਹੋਈ ਕਿਸ ਗੱਲ ਟਕਰਾਅ ਛੋਟੀ ਜੀ ਗੱਲ ਤੋਂ ਜਿੱਦਾਂ ਹੋ ਜਾਂਦੀ ਆ ਰਸਤੇ 'ਚ ਗੱਡੀਆਂ ਤੇ ਅੰਮ੍ਰਿਤਸਰੋਂ ਆ ਰਹੇ ਸੀ ਇਹ ਕੋਈ ਸਕੂਲ ਛੁੱਟੀ ਕਰਕੇ 5 ਵਜੇ ਇਹ ਉੱਥੇ ਗਿਆ ਸੀ ਫਤਗ ਅੰਮ੍ਰਿਤਸਰ ਆਪਣੀ ਗੱਡੀ ਦੀ ਰਿਪੇਅਰ ਲਈ ਸਮਾਨ ਲੈਣ ਜਦੋਂ ਆ ਰਿਹਾ ਤੇ ਦੋ ਅਮੀਰ ਘਰਾਂ ਦੇ ਵਿਗੜੇ ਬੱਚੇ ਮੈਂ ਤੇ ਇਹੋ ਹੀ ਕਹਾਂਗਾ ਉਹਨਾਂ ਕੋ ਨਵੀਂ SUV ਗੱਡੀ ਉਹਨਾਂ ਇਹਨਾਂ ਨੂੰ ਮਾੜਾ ਜਾ ਓਵਰਟੇਕ ਕਰਨ ਲੱਗਿਆ ਗੱਡੀ ਦੇ ਇਹਨਾਂ ਦੀ ਟਕਰਾਰ ਹੋਈ ਹੈ ਕੋਈ ਇਹਨਾਂ ਦੀ ਇਹਨਾਂ ਮੁੰਡਿਆਂ ਜਾ ਕੇ ਉਹ ਉਹਨਾਂ ਗਾਲਾਂ ਗੱਡੀਆਂ ਇਹਨਾਂ ਨੂੰ ਤੇ ਇਹਨਾਂ ਜਾ ਕੇ ਇਹਨਾਂ ਦੇ ਮੰਜ ਵੀ ਅਸੀਂ ਸਿਆਣੇ ਬੰਦੇ 30 40 40 40 ਸਾਲ ਦੇ ਮੁੰਡੇ ਹੀ ਸਿਆਣੇ ਬੰਦੇ ਇਹ ਫਦੇੜ ਗਏ ਆ ਉਹਨਾਂ ਦੇ ਘਰਦਿਆਂ ਨੂੰ ਕਹਿਣ ਇਹਨਾਂ ਨੂੰ ਕਿਸੇ ਨੇ ਇਹਨਾਂ ਦੀ ਗੱਲ ਨਹੀਂ ਸੁਣੀ ਉੱਥੇ ਜਾਂਦਿਆਂ ਹੀ ਇਹਨਾਂ ਦੇ ਗਲ ਉਹਨਾਂ ਨੇ ਫੋਨ ਕਰਤਾ ਆਪਣੇ ਘਰਦਿਆਂ ਨੂੰ ਮੁੰਡਿਆਂ ਨੇ ਤੇ ਉਹ ਜਾਂਦਿਆਂ ਇਹਨਾਂ ਦੇ ਗਲ ਪੈ ਗਏ ਆ ਇਹਨਾਂ ਦੀਆਂ ਪੱਗਾਂ ਲਾਤੀਆਂ ਹਰਨੇਕ ਨੇ ਇੱਕ ਗੱਲ ਦਾ ਇਤਰਾਜ ਜਤਾਇਆ ਤੇ ਹਰਤੇਖ ਦੇ ਛਾਤੀ 'ਚ ਦੋ ਗੋਲੀਆਂ ਮਾਰੀਆਂ ਤੇ ਬਿੱਗੇ ਪੈਰ ਦੇ ਸਿਰ 'ਚ ਗੋਲੀ ਮਾਰ ਕੇ ਉਹਦਾ ਕਤਲ ਕਰਤਾ ਗਿਆ ਇਹ ਅਸੀਂ ਮੌਕੇ ਤੇ ਹਾਜ਼ਰ ਨਹੀਂ ਇਹ ਗੱਲ ਉੱਥੇ ਸੀਸੀਟੀਵੀ ਕੈਮਰੇ ਲੱਗੇ ਆ ਪੰਜਾਬ ਪੁਲਿਸ ਦਾ ਫਰਜ਼ ਬੰਦਾ ਸੀ ਵੈਰੀਫਾਈ ਕਰਦੇ ਵੇਂਦੇ ਵੀ ਉੱਥੇ ਜਿਹੜੇ 10 ਬੰਦੇ ਪਹਿਲਾਂ ਮਿਲ ਨਹੀਂ ਕਰ ਲਈ ਖਲੋਤੇ ਸੀ ਹੁਣ ਅਸੀਂ ਇੱਥੇ ਖਲੋਤੇ ਆ 10 ਬੰਦੇ ਖਲੋਤੇ ਆ ਕਿ ਇਹਨੂੰ ਮਾਰਨ ਲਈ ਥੜ ਖਲੋਤੇ ਆ ਉੱਥੇ ਜਿਹੜੇ ਬੰਦੇ ਖਲੋਤੇ ਉਹਨਾਂ ਦਾ ਫਰਜ਼ ਬੰਦਾ ਹੈਗਾ ਵੀ ਪੁਲਿਸ ਨੂੰ ਉੱਥੇ ਮੌਕੇ ਤੇ ਸਾਦੇ ਜਿ ਉਹਨਾਂ ਨੂੰ ਕੋਈ ਖਤਰਾ ਹੀ ਤੇ ਪੁਲਿਸ ਆਣ ਕੇ ਮੁੰਡਿਆਂ 'ਚ ਨੌਜਵਾਨਾਂ 'ਚ ਝਗੜਾ ਹੋਇਆ ਸੀ ਉਹ ਉਹਨਾਂ ਦੀ ਸਹਿਮਤੀ ਕਰਾ ਦੇ ਜਾਂ ਹਟਾਉ ਟੂ ਦੇ ਦੇ ਪਰ ਉਹ ਉਸ ਗੱਲ ਨਾਲੋਂ ਹਟਾਉਣ ਦੀ ਥਾਂ ਤੇ ਉਹਨਾਂ ਦੇ ਘਰਦਿਆਂ ਨੇ ਗਨਾਹ ਕੀਤਾ ਕਿ ਸਾਡੇ ਅਨੇਕ ਸਿੰਘ ਦੇ ਸਿਰ 'ਚ ਗੋਲੀ ਮਾਰਤੀ ਆ ਬਾਕੀ ਪੁਲਿਸ ਨੇ ਉਹਨਾਂ ਦਾ 307 ਦਾ ਪਰਜਾ ਹਰਨੇਕ ਸਿੰਘ ਤੇ ਉਹਦੇ ਸਾਥੀਆਂ ਤੇ ਦਰਜ ਕਰਤਾ ਤੇ ਜਿਹੜਾ ਬੰਦਾ ਮਰਿਆ ਵਾ ਜਿਹੜਾ ਕਤਲ ਹੋਇਆ ਉਹਨਾਂ ਨੂੰ ਲੱਭਣ ਹੀ ਨਹੀਂ ਲਿਆ ਮਾੜੀ ਗੱਲ ਜਿਹੜੇ ਸਿੰਘ ਜਦੋਂ ਗੋਲੀ ਚੱਲੀ ਆ ਇੱਕ ਸਾਥੀ ਤੇ ਉਹਦਾ ਉੱਥੋਂ ਚਲਾ ਗਿਆ ਦੁਆਕੀ ਸਾਥੀਆਂ ਨੇ ਇਹਨੂੰ ਗੱਡੀ 'ਚ ਪਾਇਆ ਕਿ ਇਹਦੀ ਗੱਡੀ ਮੰਗੀ ਆ ਉਥੋਂ ਤੇ ਸਾਡੇ ਬੰਦੇ ਦੇ ਸਿਰ 'ਚ ਗੋਲੀ ਵੱਜ ਗਈ ਆ ਉਹਨੂੰ ਉਹਨਾਂ ਗੱਡੀ 'ਚ ਪਾ ਕੇ ਇਧਰ ਬਟਾਲੇ ਲਿਆਂਦਾ ਵਾ ਉਹ ਸਾਥੀ ਇਹਨੂੰ ਬਟਾਲੇ ਹਸਪਤਾਲ ਛੱਡ ਗਏ ਉਹ ਹੁਣ ਪੁਲਿਸ ਦਬਾਅ ਪਾ ਰਹੀ ਆ ਉਹਨਾਂ ਨੂੰ ਫੜਨ ਦਾ ਨਾਲੇ ਤੇ ਉਹਨਾਂ ਨੂੰ ਮਾਰ ਪਈ ਨਾਲੇ ਉਹਨਾਂ ਦਾ ਬੰਦਾ ਮਾਰਤਾ ਤੇ ਨਾਲੇ ਉਹਨਾਂ ਦੇ 307 ਦਾ ਪਰਚਾ ਦਰਜ ਕਰਤਾ ਉਹ ਬੰਦੇ ਕਿੱਥੇ ਚਲੇ ਜਾਣਗੇ ਜੀ ਉਹ ਚੰਗੇ ਭਲੇ ਘਰਾਂ ਦੇ ਬੰਦੇ ਉਹ ਮਾੜੇ ਬੰਦੇ ਨਹੀਂਗੇ ਉਹ ਕੋਈ ਗੈਂਗਸਟਰ ਨਹੀਂਗੇ ਇਹ ਸਾਨੂੰ ਧੋਖੇ ਇਹ ਗੱਲ ਦਾ ਵੀ ਸਾਡਾ ਪੜਿਆ ਲਿਖਿਆ ਨੌਜਵਾਨ ਵੀਰ ਤੇ ਇਹਨੂੰ ਪੁਲਿਸ ਤੋਰਨ ਕਿਹੜੇ ਰਾਹ ਡਈ ਆ ਇਹਨੂੰ ਮਾਮੂਲੀ ਟਕਰਾਰ ਹੁਣ ਰਿਪੋਰਟਰ ਸਾਹਿਬ ਸਾਡੀ ਆਪ ਵਿੱਚ ਜੇ ਟਕਰਾਰ ਕੇ ਦੀ ਆਪ ਵਿੱਚ ਹੋ ਜੇ ਤੇ ਫਿਰ ਇਹ ਕਹਿ ਦਾਂਗੇ ਵੀ ਮੈਂ ਟਕੜੇ ਕਰਦਾ ਤੁਸੀਂ ਵਿੱਚ ਗੈਂਗਸਟਰ ਜੇ ਸਾਰਿਆਂ ਨੂੰ ਇੱਕੋ ਰੱਸੇ ਨਾ ਬਣੇ ਪੁਲਿਸ ਇਨਕੁਆਇਰੀ ਕਰੇ ਅਸੀਂ ਦਹਾ ਸਰਪੰਚਾਂ ਨੇ ਰਾਤੀ ਡੀਐਸਪੀ ਨੂੰ ਕਿਹਾ ਸੀ ਤੇ ਅਨੇ ਇੱਕ ਸੇ ਮਰ ਗਿਆ ਵਾ ਜੇ ਅਨੇ ਇੱਕ ਸੇ ਕੋਈ ਕੇਸ ਪਿਛਲੇ 35 38 ਸਾਲਾਂ ਚ ਉਹਦੇ ਤੇ ਨਿਕਲ ਆਏ ਜੇ ਕੋਈ ਲੁੱਟਦਾ ਉਹ ਤੇ ਮਰ ਗਿਆ ਸਾਡੇ ਦੇ ਪਰਚਾ ਦਰਜ ਕਰ ਦਿਓ ਗਹਿਰ ਨੇ ਇੱਕ ਸੇ ਦਾ ਦਾ ਹੋਏਗਾ ਪਰ ਜੇ ਤੁਸੀਂ ਇਹ ਕਹੋ ਕਿ ਇੱਕ ਭਲੇਮਾਨ ਬੰਦੇ ਨੂੰ ਗੋਲੀ ਮਾਰ ਕੇ ਮਾਰ ਦੋਗੇ ਤੇ ਮੁਰਤੇ ਉਹਦੀ ਲਾਸ਼ ਤੇ ਮਿੱਟੀ ਉਹਦੇ ਕਤਲ ਦੇ ਪਾ ਦੋਗੇ ਅਸੀਂ ਨਹੀਂ ਪੈਣ ਦੇਣੀ ਅਸੀਂ ਐਸਐਸਪੀ ਬਟਾਲਾ ਬਾਹਰ ਨਹੀਂ ਨਿਕਲਣ ਦੇਣਾ ਅਸੀਂ ਪੁਲਿਸ ਨੂੰ ਕੋਈ ਕਾਰਵਾਈ ਉਹਨਾਂ 'ਚ ਜਿਨ੍ਹਾਂ ਦੇ ਪੁਲਿਸ ਇਹ ਇਨਕੁਆਰੀ ਕਰਕੇ ਦੇਸ਼ੀਆਂ ਦੇ ਪਰਚਾ ਦਰਜ ਨਹੀਂ ਕਰਦੀ ਅਸੀਂ ਪੁਲਿਸ ਦਾ ਨੱਕ 'ਚ ਦਮ ਕਰ ਦਿਆਂਗੇ ਗਹਿਰ ਨੇ ਇੱਕ ਸੇ ਦਾ ਬੇਟਾ ਜੇ ਇੱਕ ਇਹ ਤੋਂ ਛੋਟਾ ਜੇ 10 ਸਾਲ ਦਾ ਜੇ ਉਹ 4 ਸਾਲ ਦਾ ਜੇ ਮੈਂ ਉਹਦੀਆਂ ਭੈਣਾਂ ਵੇਖੀਆਂ ਉਹਦੀ ਘਰ ਦੀ ਵੇਖੀ ਉਹਦਾ ਸਹੁਰਾ ਪੁਲਿਸ 'ਚ ਆ ਉਹਦਾ ਭਰਾ ਇੰਗਲੈਂਡ ਚ ਆ ਵਧੀਆ ਫੈਮਿਲੀ ਸੀ ਤੇ ਮੈਂ ਇਹ ਵੇਖਿਆ ਵਾ ਵੀ ਦੱਸੋ ਇਹ ਗੈਂਗਸਟਰ ਦਾ ਬੱਚਾ ਹੋ ਸਕਦਾ ਦੂਜੇ ਪਾਸੇ ਸਾਨੂੰ ਨਹੀਂ ਪਤਾ ਜੀ ਅਸੀਂ ਕੋਈ ਉਹ ਨਹੀਂ ਪਤਾ ਕੀਤਾ ਉਹ ਪੁਲਿਸ ਦਾ ਕੰਮ ਆ ਵੇਖਣਾ ਇਨਵੈਸਟੀਗੇਸ਼ਨ ਕਰਨਾ ਪੁਲਿਸ ਇਨਵੈਸਟੀਗੇਸ਼ਨ ਕਰੇ ਜਿਹੜਾ ਇਹਨਾਂ ਤੇ ਪਰਚਾ ਬਣਦਾ ਹੀ ਪੁਲਿਸ ਨੇ ਇਹਨਾਂ ਦੇ ਕੀਤਾ ਵਾ ਸਾਨੂੰ ਕੋਈ ਇਤਰਾਜ਼ ਨਹੀਂਗਾ ਬੱਚਾ ਕੀਤਾ ਦਾ ਸਾਨੂੰ ਇਹ ਇਤਰਾਜ਼ ਹੈ ਸਾਡਾ ਬੰਦਾ ਕਤਲ ਹੋਇਆ ਵਾ ਉਹਨਾਂ ਨੇ ਕਤਲ ਦਾ ਮੁਕਦਮਾ ਦਰਜ ਕੀਤਾ ਜਾ